ਗੁਰੂ ਪਿਆਰੀ ਸਾਧ ਸੰਗਤ ਜੀ, ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸਮੇਂ ਇੱਕ ਮੀਆਂ ਮਸੰਦ ਸੀ। ਇੱਕ ਦਿਨ ਗੁਰੂ ਜੀ ਪਾਸੋਂ ਆਗਿਆ ਹਾਸਲ ਕਰਕੇ ਮੀਆਂ ਮਸੰਦ ਸਿੰਧ ਨੂੰ ਤੁਰ ਗਿਆ। ਸਿੰਧੀ ਲੋਕ ਬਹੁਤ ਧਰਮੀ ਤੇ ਕਰਤਾਰ ਦੇ ਭੈ ਵਾਲੇ ਬੰਦੇ ਸਨ। ਉਹਨਾਂ ਨੇ ਗੁਰੂ ਜੀ ਦਾ ਮਸੰਦ ਆਇਆ ਜਾਣ ਕੇ ਬਹੁਤ ਸੇਵਾ ਕਰਨੀ ਸ਼ੁਰੂ ਕੀਤੀ। ਕੱਪੜਾ, ਅੰਨ, ਨਗਦ ਰੁਪਿਆ, ਸੋਨਾ ਚਾਂਦੀ ਤੇ ਹੋਰ ਕੀਮਤੀ ਸਮਾਨ ਗੁਰੂ ਜੀ ਵਾਸਤੇ ਭੇਟ ਚੜ੍ਹਾਉਣੀ ਸ਼ੁਰੂ ਕੀਤੀ। ਮੀਂਹੇ ਮਸੰਦ ਨੂੰ ਇੱਕ ਧਰਮਸ਼ਾਲਾ ਵੀ ਪਾ ਦਿੱਤੀ। ਪੂਜਾ ਹੁੰਦੀ ਵੇਖ ਕੇ ਮੀਆਂ ਮਸੰਦ ਗੁਰੂ ਜੀ ਦਾ ਸਿੱਖ ਨਾ ਰਿਹਾ, ਸਗੋਂ ਆਪ ਹੀ ਗੁਰੂ ਬਣ ਬੈਠਾ। ਜੋ ਚੜ੍ਹਾਵਾ ਚੜ੍ਹਦਾ, ਉਸ ਨੂੰ ਆਪ ਹੀ ਹਜ਼ਮ ਕਰਨ ਲੱਗਾ। ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਕੁਆਰੀਆਂ ਤੇ ਵਿਆਹੀਆਂ ਸੁੰਦਰ ਇਸਤਰੀਆਂ ਨੂੰ ਫਸਾਣਾ ਸ਼ੁਰੂ ਕਰ ਦਿੱਤਾ। ਕਈ ਦੇਵੀਆਂ ਦੀ ਆਬਰੂ ਖਰਾਬ ਕੀਤੀ। ਸਵੇਰ ਵੇਲੇ ਬਗਲੇ ਦੀ ਤਰ੍ਹਾਂ ਉਹ ਸਮਾਧੀ ਲਾ ਕੇ ਬੈਠ ਜਾਂਦਾ। ਗੱਲਾਂ ਨਾਲ ਪਾਪਾਂ ਉੱਤੇ ਪਰਦਾ ਪਾਉਂਦਾ। ਜੋ ਵੀ ਕਾਰ ਭੇਟ ਆਉਂਦੀ, ਉਹ ਮੰਦ ਕਰਮਾਂ ਵਿੱਚ ਖਰਚ ਕਰ ਦਿੰਦਾ। ਲੋਕਾਂ ਦੀ ਸ਼ਰਧਾ ਗੁਰੂ ਨਾਨਕ ਜੀ ਦੀ ਗੱਦੀ ਉੱਤੇ ਸੀ। ਉਹ ਮੀਆਂ ਮਸੰਦ ਦੇ ਪਾਪਾਂ ਨੂੰ ਅਣਡਿੱਠੇ ਕਰੀ ਜਾਂਦੇ ਰਹੇ। ਮੀਆਂ ਮਸੰਦ ਨੂੰ ਸਿੰਧ ਗਿਆਂ ਨੂੰ ਚੋਖਾ ਚਿਰ ਹੋ ਜਾਣ ਪਿੱਛੋਂ ਅਤੇ ਕੋਈ ਜਵਾਬ ਨਾ ਆਣ ਤੇ ਇੱਕ ਦਿਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਦੂਸਰਾ ਮਸੰਦ ਭਾਈ ਗਹਿਲਾ ਜੀ ਸਿੰਧ ਨੂੰ ਭੇਜਿਆ। ਇਹ ਭਾਈ ਗਹਿਲਾ ਜੀ ਬਹੁਤ ਧਰਮੀ ਤੇ ਨੇਕ ਪੁਰਸ਼ ਸਨ। ਇਹ ਰੁਪਈਏ ਵਿੱਚੋਂ ਆਨਾ ਆਪ ਖਰਚਦੇ ਅਤੇ 15 ਆਨੇ ਗੁਰੂ ਨੂੰ ਪਹੁੰਚਾਉਂਦੇ ਸਨ। ਨਿਤਨੇਮੀ ਤੇ ਗੁਰੂ ਦੇ ਭੈ ਵਾਲੇ ਸਨ। ਸੱਚ ਬੋਲਦੇ, ਸਿਮਰਨ ਕਰਦੇ, ਕਿਸੇ ਦੀ ਬਹੂ ਬੇਟੀ ਵੱਲੋਂ ਮੰਦੀ ਨਿਗਾਹ ਨਾਲ ਨਾ ਤੱਕਦੇ। ਹੌਲੀ-ਹੌਲੀ ਤੇ ਜਿਉਂ-ਜਿਉਂ ਗੁਰੂ ਘਰ ਦੇ ਸ਼ਰਧਾਲੂਆਂ ਨੂੰ ਪਤਾ ਲੱਗਦਾ ਗਿਆ ਕਿ ਭਾਈ ਗਹਿਲਾ ਜੀ ਗੁਰਮੁਖ ਪੁਰਸ਼ ਹੈ, ਸੱਤ ਦਾ ਉਪਦੇਸ਼ ਕਰਦਾ ਤੇ ਬੜੇ ਉੱਚੇ ਜੀਵਨ ਵਾਲਾ ਹੈ, ਤਾਂ ਉਹ ਸ਼ਰਧਾਲੂ ਉਸ ਦੇ ਕੋਲ ਆਉਣ ਲੱਗ ਪਏ। ਮੀਂਹੇ ਮਸੰਦ ਵੱਲੋਂ ਮੂੰਹ ਮੋੜ ਲਿਆ। ਜੋ ਕਾਰ ਭੇਟ ਸੀ, ਉਹ ਵੀ ਭਾਈ ਗਹਿਲੇ ਕੋਲ ਆਉਣ ਲੱਗੀ। ਭਾਈ ਗਹਿਲੇ ਜੀ ਨੇ ਇੱਕ ਧਰਮਸ਼ਾਲਾ ਉਸਾਰ ਲਈ। ਉੱਥੇ ਦੋਵੇਂ ਵੇਲੇ ਗੁਰਬਾਣੀ ਦਾ ਕੀਰਤਨ ਸ਼ੁਰੂ ਹੋ ਗਿਆ। ਕੀਰਤਨ, ਭਗਤੀ, ਸਿਮਰਨ ਤੇ ਗੁਰੂ ਕੇ ਲੰਗਰ ਦਾ ਪ੍ਰਵਾਹ ਚੱਲਣ ਲੱਗਾ। ਰੋਟੀ ਦੇ ਭੁੱਖੇ ਅਤੇ ਨਾਮ ਦੇ ਭੁੱਖੇ ਰੱਜਣ ਲੱਗੇ। ਸਭ ਦੀ ਤ੍ਰਿਸ਼ਨਾ ਮਿਟਣ ਲੱਗੀ। ਹਿਰਦੇ ਸ਼ਾਂਤ ਹੋ ਕੇ ਪ੍ਰਭੂ ਦੇ ਗੁਣ ਗਾਉਣ ਲੱਗੇ। ਭਾਈ ਗਹਿਲੇ ਦੀ ਸ਼ੋਭਾ ਤੇ ਵਡਿਆਈ ਦੂਰ ਦੂਰ ਤੱਕ ਖਿੱਲਰ ਗਈ। ਉਧਰ ਦੂਜੇ ਪਾਸੇ ਮੀਆਂ ਮਸੰਦ ਆਪਣੇ ਮੰਦੇ ਕਰਮਾਂ ਦੇ ਸੇਕ ਨਾਲ ਸੜਨ ਲੱਗਾ। ਉਸ ਦੀ ਦੁਕਾਨ ਬੰਦ ਹੋ ਗਈ। ਆਵਾਜ਼ਾਂ ਮਾਰਨ ਤੇ ਵੀ ਉਸ ਦੇ ਕੋਲ ਕੋਈ ਨਾ ਜਾਂਦਾ। ਉਸ ਦੇ ਹਿਰਦੇ ਵਿੱਚ ਈਰਖਾ ਦੀ ਅੱਗ ਵੀ ਭੜਕ ਉੱਠੀ।
ਈਰਖਾ ਦੀ ਅੱਗ ਸਾਰੀਆਂ ਅੱਗਾਂ ਨਾਲੋਂ ਭਿਆਨਕ ਹੁੰਦੀ ਹੈ। ਇਹ ਮਨੁੱਖ ਦੀ ਆਪਣੀ ਆਤਮਾ ਨੂੰ ਸਾੜ ਕੇ ਕੋਲੇ ਕਰ ਦਿੰਦੀ ਹੈ। ਮੀਆਂ ਮਸੰਦ ਸੜਿਆ ਬਲਿਆ ਹੋਇਆ ਭਾਈ ਗਹਿਲੇ ਨੂੰ ਬਦਨਾਮ ਕਰਨ ਅਤੇ ਮਾਰਨ ਤੇ ਤੁਲ ਪਿਆ। ਉਹ ਰਾਤ ਦਿਨੇ ਇਹੋ ਸਕੀਮਾਂ ਘੜਨ ਲੱਗਾ ਕਿ ਕਿਵੇਂ ਭਾਈ ਗਹਿਲੇ ਜੀ ਦਾ ਪ੍ਰਤਾਪ ਘਟੇ। ਮੂਰਖ ਮੀਆਂ ਮਸੰਦ ਇਹ ਨਹੀਂ ਸੀ ਜਾਣਦਾ ਕਿ ਭਾਈ ਗਹਿਲੇ ਉੱਪਰ ਗੁਰੂ ਦੀ ਮਿਹਰ ਹੈ, ਕਿਉਂਕਿ ਉਹ ਸੱਚੇ ਸਿੱਖ ਸਨ, ਗੁਰੂ ਘਰ ਦੀ ਅਟੁੱਟ ਸੇਵਾ ਤੇ ਭਗਤੀ ਕਰਦੇ ਸਨ। ਇੱਕ ਦਿਨ ਪਾਪੀ ਮੀਂਹੇ ਮਸੰਦ ਨੇ ਇੱਕ ਬਦਚਲਨ ਮੁਟਿਆਰ ਨੂੰ ਆਪਣੇ ਹੱਥ ਵੱਸ ਕੀਤਾ। ਉਸ ਨੂੰ ਆਖਿਆ ਕਿ ਮੈਂ ਤੈਨੂੰ ਸੈਂਕੜੇ ਰੁਪਏ ਦਿਆਂਗਾ, ਜੇ ਤੂੰ ਭਾਈ ਗਹਿਲੇ ਕੋਲ ਜਾਵੇ ਤੇ ਉਸ ਨੂੰ ਆਪਣਾ ਪ੍ਰੇਮੀ ਬਣਾ ਲਵੇ। ਉਹ ਭੁੱਲੜ ਤੇ ਮੂਰਖ ਕਾਮਨੀ ਸ਼ਰਤ ਮੰਨ ਗਈ। ਉਸ ਕਾਮਨੀ ਨੇ ਭਗਤ ਦੇ ਉੱਪਰ ਡੋਰੇ ਸੁੱਟਣੇ ਸ਼ੁਰੂ ਕਰ ਦਿੱਤੇ। ਭਾਈ ਗਹਿਲਾ ਜੀ ਵੀ ਤਾੜ ਗਏ। ਉਹਨਾਂ ਨੇ ਇੱਕ ਦਿਨ ਉਸ ਕਾਮਨੀ ਨੂੰ ਆਖਿਆ, ਹੇ ਪੁੱਤਰੀ, ਤੇਰੇ ਮਨ ਵਿੱਚ ਜੋ ਭੁਲੇਖਾ ਹੈ ਉਸ ਨੂੰ ਦੂਰ ਕਰ ਦੇ, ਮੰਦੇ ਕਰਮ ਤੋਂ ਟਲ ਤੇ ਵਾਹਿਗੁਰੂ ਸਿਮਰਨ ਕਰਿਆ ਕਰ। ਭਾਈ ਜੀ ਦੇ ਇਹ ਸ਼ਬਦ ਸੁਣ ਕੇ ਉਸ ਦੇ ਮਨ ਉੱਤੇ ਐਸਾ ਅਸਰ ਹੋਇਆ ਕਿ ਉਹ ਮੁੜ ਕੇ ਭਾਈ ਗਹਿਲੇ ਜੀ ਦੇ ਕੋਲ ਨਾ ਗਈ। ਮੀਂਹੇ ਮਸੰਦ ਨੇ ਕਈ ਹੇਰਾ ਫੇਰੀਆਂ ਕੀਤੀਆਂ ਕਿ ਭਾਈ ਗਹਿਲਾ ਜੀ ਬਦਨਾਮ ਹੋ ਜਾਵੇ, ਪਰ ਉਸ ਦਾ ਚਾਰਾ ਨਾ ਚੱਲਿਆ। ਆਖਰ ਪਾਪੀ ਬਹੁਤ ਬੁਰੀ ਨੀਤ ਧਾਰ ਬੈਠਾ। ਉਸਨੇ ਫੈਸਲਾ ਕੀਤਾ ਕਿ ਉਹ ਭਾਈ ਗਹਿਲੇ ਜੀ ਨੂੰ ਜਾਨੋਂ ਹੀ ਮਾਰ ਦੇਵੇਗਾ। ਜਿਵੇਂ ਵੀ ਹੋਵੇ, ਉਹ ਵੇਲਾ ਤਾੜਨ ਲੱਗਾ ਕਿ ਕਦੋਂ ਉਸ ਦਾ ਦਾਅ ਲੱਗੇ ਤੇ ਭਾਈ ਗਹਿਲਾ ਜੀ ਮਰੇ। ਖੂਨ ਉਸ ਦੀਆਂ ਅੱਖਾਂ ਵਿੱਚ ਨੱਚਣ ਲੱਗਾ। ਵਾਹਿਗੁਰੂ ਦੇ ਭਾਣੇ ਨੂੰ ਕੌਣ ਮੇਟ ਸਕਦਾ ਹੈ? ਭਾਈ ਗਹਿਲੇ ਦੇ ਨਸੀਬ ਵਿੱਚ ਸ਼ਾਇਦ ਐਸੀ ਮੌਤ ਲਿਖੀ ਸੀ। ਇਸ ਬਹਾਨੇ ਨਾਲ ਹੀ ਉਸਨੇ ਪਰਲੋਕ ਗਮਨ ਕਰਨਾ ਸੀ। ਇੱਕ ਦਿਨ ਮੀਂਹੇ ਮਸੰਦ ਦਾ ਦਾਅ ਫੁਰ ਹੀ ਗਿਆ। ਇੱਕ ਸੇਵਕ ਨੂੰ ਮਾਇਆ ਦਾ ਲਾਲਚ ਦੇ ਕੇ ਉਸਨੇ ਭਾਈ ਗਹਿਲੇ ਜੀ ਦੇ ਪ੍ਰਸ਼ਾਦ ਵਿੱਚ ਜ਼ਹਿਰ ਮਿਲਾ ਦਿੱਤੀ। ਜਦੋਂ ਭਾਈ ਗਹਿਲਾ ਜੀ ਨੇ ਪ੍ਰਸ਼ਾਦ ਛਕ ਲਿਆ ਤਾਂ ਉਸ ਦਾ ਸਰੀਰ ਫੁੱਟਣਾ ਸ਼ੁਰੂ ਹੋ ਗਿਆ। ਉਸ ਨੂੰ ਗਿਆਨ ਹੋ ਗਿਆ ਕਿ ਕਿਸੇ ਪਾਪੀ ਨੇ ਖੋਟ ਕੀਤਾ ਹੈ। ਉਸ ਵੇਲੇ ਨੇੜੇ ਦੀ ਸੰਗਤ ਨੂੰ ਦੱਸਿਆ ਗਿਆ। ਹਕੀਮ ਤੇ ਵੈਦ ਬੁਲਾਏ ਗਏ। ਜ਼ਹਿਰ ਚੋਖੀ ਸੀ, ਉਹ ਝਟਪਟ ਅਸਰ ਕਰ ਗਈ ਤੇ ਭਾਈ ਗਹਿਲਾ ਜੀ ਛੇਤੀ ਹੀ ਪਰਲੋਕ ਗਮਨ ਕਰ ਗਏ। ਸਾਰੇ ਸ਼ਹਿਰ ਵਿੱਚ ਹਾਹਾਕਾਰ ਮਚ ਗਈ। ਆਖਰ ਗੁਰ ਰੀਤੀ ਅਨੁਸਾਰ ਭਾਈ ਗਹਿਲੇ ਜੀ ਦਾ ਬਿਬਾਨ ਤਿਆਰ ਕੀਤਾ ਗਿਆ। ਗੁਰਬਾਣੀ ਦਾ ਕੀਰਤਨ ਕਰਦੀਆਂ ਹੋਈਆਂ ਸੰਗਤਾਂ ਬਿਬਾਨ ਚੁੱਕੀ ਜਾ ਰਹੀਆਂ ਸਨ ਤਾਂ ਸਬੱਬ ਨਾਲ ਉੱਥੋਂ ਦਾ ਹਾਕਮ ਮੀਰ ਸਲਦੀ ਮਿਲ ਗਿਆ।
ਉਹ ਭਾਈ ਗਹਿਲੇ ਜੀ ਦਾ ਸ਼ਰਧਾਲੂ ਸੀ। ਉਸਨੇ ਪੁੱਛਿਆ ਕਿ ਇਹ ਕਿਸ ਦਾ ਬਿਬਾਨ ਹੈ? ਅੱਗੋਂ ਉੱਤਰ ਮਿਲਿਆ, ਜੀ ਭਾਈ ਗਹਿਲਾ ਜੀ ਮਸੰਦ ਦਾ, ਜਿਸ ਨੂੰ ਮੀਂਹੇ ਮਸੰਦ ਨੇ ਜ਼ਹਿਰ ਦੇ ਕੇ ਮਾਰ ਦਿੱਤਾ ਹੈ। ਇਹ ਸੁਣ ਕੇ ਮੀਰ ਜੀ ਦਾ ਮਨ ਭਰ ਆਇਆ। ਉਸਨੇ ਕ੍ਰੋਧ ਨਾਲ ਆਪਣੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਮੀਂਹੇ ਮਸੰਦ ਨੂੰ ਪਕੜ ਕੇ ਮੇਰੇ ਹਵਾਲੇ ਕਰੋ, ਮੈਂ ਉਸ ਨੂੰ ਮੌਤ ਦੰਡ ਦੇਵਾਂਗਾ। ਮੌਤ ਦੰਡ ਵੀ ਐਸਾ ਕਿ ਸੰਸਾਰ ਯਾਦ ਕਰੇਗਾ। ਇਹ ਆਖ ਕੇ ਆਪਣੇ ਮਹਿਲਾਂ ਨੂੰ ਚਲਾ ਗਿਆ। ਸਿਪਾਹੀਆਂ ਨੇ ਉਸੇ ਵੇਲੇ ਮੀਹਾਂ ਮਸੰਦ ਤੇ ਉਸਦੇ ਚੇਲੇ ਗ੍ਰਿਫਤਾਰ ਕਰ ਲਏ। ਉਹਨਾਂ ਨੇ ਬਹੁਤ ਸ਼ੋਰ ਮਚਾਇਆ ਕਿ ਉਹ ਨਿਰਦੋਸ਼ ਹਨ, ਪਰ ਕਿਸੇ ਨੇ ਇੱਕ ਨਾ ਸੁਣੀ। ਮੀਂਹੇ ਮਸੰਦ ਦੇ ਪਾਪ ਤੇ ਮੰਦ ਕਰਮ ਸੁਰਜੀਤ ਹੋ ਖਲੋਤੇ। ਉਸਦੇ ਪਾਪਾਂ ਨੇ ਉਸ ਨੂੰ ਲਾਹਨਤਾਂ ਪਾਈਆਂ। ਉਹ ਤਾਂ ਬੋਲਣ ਜੋਗਾ ਨਾ ਰਿਹਾ। ਮੌਤ ਦੇ ਭੈ ਨੇ ਉਸ ਨੂੰ ਐਨਾ ਭੈਭੀਤ ਕੀਤਾ ਕਿ ਉਸ ਨੂੰ ਗਸ਼ਾਂ ਪੈਣ ਲੱਗ ਪਈਆਂ। ਉਸਨੇ ਬਹੁਤ ਸਾਰੇ ਸੱਜਣਾਂ, ਮਿੱਤਰਾਂ ਤੇ ਸੇਵਕਾਂ ਅੱਗੇ ਤਰਲੇ ਕੱਢੇ ਕਿ ਕੋਈ ਉਸ ਦੀ ਜਾਨ ਬਚਾਵੇ, ਪਰ ਕਿਸੇ ਨੇ ਸਹਾਇਤਾ ਨਾ ਕੀਤੀ। ਉਸ ਦੇ ਪਾਪ ਦਾ ਫਲ ਉਸ ਨੂੰ ਭੁਗਤਣਾ ਪਵੇਗਾ। ਮੀਰ ਜੀ ਨੇ ਹੁਕਮ ਦਿੱਤਾ ਕਿ ਮੀਂਹੇ ਮਸੰਦ ਨੂੰ ਧਰਤੀ ਵਿੱਚ ਗੱਡ ਕੇ ਇਸ ਦੇ ਉੱਪਰ ਦਹੀਂ ਪਾਓ। ਭੁੱਖੇ ਕੁੱਤਿਆਂ ਨੂੰ ਛੱਡ ਕੇ ਜਿਉਂਦੇ ਨੂੰ ਪੜਵਾ ਦਿਓ। ਸਾਰੇ ਸ਼ਹਿਰ ਵਿੱਚ ਢੋਂਡੀ ਪਿਟਵਾਈ ਜਾਵੇ। ਲੋਕਾਂ ਨੂੰ ਆਖਿਆ ਜਾਵੇ ਕਿ ਉਹ ਵੇਖਣ ਵਾਸਤੇ ਆਉਣ। ਮੀਂਹੇ ਮਸੰਦ ਦੀ ਮੌਤ ਦਾ ਡੰਡ ਵੇਖਣ ਵਾਸਤੇ ਸਾਰਾ ਸ਼ਹਿਰ ਇਕੱਠਾ ਹੋਇਆ। ਮੀਂਹੇ ਨੂੰ ਸਿਪਾਹੀ ਲਿਆਏ ਅਤੇ ਜਿਉਂਦੇ ਨੂੰ ਪੱਟਾਂ ਤੱਕ ਧਰਤੀ ਵਿੱਚ ਗੱਡ ਦਿੱਤਾ। ਲੋਕਾਂ ਨੇ ਉਸ ਨੂੰ ਫਿਟਕਾਰਾਂ ਪਾਈਆਂ। ਇੱਕ ਮਟਕਾ ਦਹੀਂ ਦਾ ਮੰਗਵਾ ਕੇ ਉਸ ਦੇ ਉੱਤੇ ਉਲਟਾਇਆ ਗਿਆ। ਦਹੀਂ ਨਾਲ ਲਬੇੜ ਕੇ ਛੇ ਕੁੱਤੇ ਛੱਡੇ ਗਏ। ਉਹ ਕੁੱਤੇ ਬਹੁਤ ਮਾਰੂ ਸਨ। ਉਹਨਾਂ ਨੂੰ 3 ਦਿਨ ਭੁੱਖਿਆਂ ਰੱਖਿਆ ਗਿਆ ਸੀ। ਉਹ ਕੁੱਤੇ ਉਸ ਨੂੰ ਖਾਣ ਲੱਗੇ। ਜਿਉਂ-ਜਿਉਂ ਕੁੱਤੇ ਮੀਂਹੇ ਨੂੰ ਪਾੜਦੇ, ਤਿਉਂ-ਤਿਉਂ ਉਹ ਚੀਕਾਂ ਮਾਰਦਾ। ਆਖਰ ਚੀਕਾਂ ਮੁੱਕ ਗਈਆਂ, ਜਾਨ ਚਲੀ ਗਈ। ਉਸ ਦੀ ਲਾਸ਼ ਨੂੰ ਕੁੱਤੇ ਖਾਂਦੇ ਰਹੇ। ਲੋਕ ਤਮਾਸ਼ਾ ਦੇਖਦੇ ਰਹੇ। ਸਿੰਧ ਦੀ ਸੰਗਤ ਇਕੱਠੀ ਹੋ ਕੇ ਗੁਰੂ ਤੇਗ ਬਹਾਦਰ ਜੀ ਪਾਸ ਦਰਸ਼ਨਾਂ ਨੂੰ ਸ੍ਰੀ ਅਨੰਦਪੁਰ ਆਈ। ਸੰਗਤਾਂ ਦੇ ਮੁਖੀਆਂ ਨੇ ਮੀਹਾਂ ਮਸੰਦ ਤੇ ਭਾਈ ਗਹਿਲੇ ਜੀ ਬਾਰੇ ਅੱਡੋ ਅੱਡ ਦੱਸਿਆ। ਭਾਈ ਗਹਿਲੇ ਜੀ ਦੀ ਉਪਮਾ ਕੀਤੀ ਤੇ ਮੀਂਹੇ ਦੀ ਨਿੰਦਿਆ ਕੀਤੀ। ਇਹ ਸੁਣ ਕੇ ਗੁਰੂ ਜੀ ਨੇ ਫਰਮਾਇਆ ਕਿ ਧੰਨ ਭਾਈ ਗਹਿਲਾ ਜੀ। ਅਤੇ ਗੁਰੂ ਜੀ ਨੇ ਫਰਮਾਇਆ ਕਿ ਹਰ ਸਿੱਖ ਨੂੰ ਭਾਈ ਗਹਿਲੇ ਜੀ ਵਰਗਾ ਸੱਚਾ ਸਿੱਖ ਬਣਨਾ ਚਾਹੀਦਾ ਹੈ ਅਤੇ ਮੀਂਹੇ ਮਸੰਦ ਵਾਂਗ ਹੰਕਾਰੀ, ਪਾਪੀ ਤੇ ਦੁਰਾਚਾਰੀ ਨਹੀਂ ਬਣਨਾ ਚਾਹੀਦਾ। ਸੋ ਸਾਧ ਸੰਗਤ ਜੀ, ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖੋ।